ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਡਾਕਟਰ ਸੁਭਾਸ਼। ਸਾਰੇ ਹੀ ਸਾਡੇ YouTube channel ਔਰ Facebook page ਨਾਲ ਜੁੜੇ ਸਾਰੇ ਹੀ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਦੀ ਤਰ੍ਹਾਂ ਅੱਜ ਫਿਰ ਆਪਾਂ ਲਾਈਵ ਹਾਂ ਪਿੰਡ ਨੌਬਰਾਮ ਸ਼ੇਰ ਸਿੰਘ ਵਾਲਾ ਅਜਾਬਾ ਦਾ, ਜਿਹੜਾ ਦਰਿਆ ਦੇ ਵਿੱਚ ਪਾਣੀ ਆਉਣ ਤੇ ਸੰਪਰਕ ਟੁੱਟ ਜਾਂਦਾ, ਜਿਹੜਾ ਕਿ ਹੁਣ ਤੁਸੀਂ ਜਿਹੜੀ ਹੈਗੀ ਹੈ ਸੜਕ, ਸੜਕ ਦੇ ਉੱਪਰ ਆ ਬੱਚੇ ਲੱਗੇ ਫਿਰਦੇ ਆ। ਅੱਗੇ ਜਾ ਕੇ ਸੜਕ ਤੇ ਪਾਣੀ ਹੋਰ ਡੂੰਘਾ ਹੋ ਜਾਂਦਾ। ਇਹ ਬੱਚਿਆਂ ਨੂੰ ਵਾਰ-ਵਾਰ ਵਰਜਿਸ਼ ਤੇ ਫਿਰ ਵੀ ਮਤਲਬ ਬੱਚੇ ਜਿੱਦ ਕਰਕੇ ਅੱਗੇ ਜਾ ਰਹੇ ਆ। ਇੱਕ ਦੋ ਬੱਚਿਆਂ ਨੂੰ ਤਾਂ ਹੁਣੇ ਕੁੱਟ ਕੇ ਬ- ਬਾਹਰ ਕੱਢਿਆ ਸੀ। ਤੇ ਬਾਕੀ ਤੁਸੀਂ ਦੇਖ ਲਓ ਵੀ ਇਹ ਜਿਹੜਾ ਜ਼ਿਆਦਾ ਪਾਣੀ ਦਾ ਵਹਾਅ ਹੈ, ਇਹ ਪੁੱਠੇ ਪਾਸਿਓਂ ਆਉਂਦਾ, ਮਤਲਬ ਪਾਕਿਸਤਾਨ ਵਾਲੇ ਪਾਸਿਓਂ। ਇਹ ਸਾਈਡ ਜਿਹੜੀ ਪਾਕਿਸਤਾਨ ਵਾਲੇ ਪਾਸਿਓਂ ਆ ਰਹੀ ਹੈ ਔਰ ਇੱਧਰੋਂ ਤੁਸੀਂ ਐਂ ਨੂੰ ਦੇਖੋਗੇ ਤੇ ਇਹ ਪਿੰਡ ਦੁੱਲੇ ਕੇ ਨੱਥੇ ਵੱਲ ਨੂੰ, ਦੁੱਲੇ ਕੇ ਨੱਥੂ ਵਾਲੇ ਨੂੰ ਜਾ ਰਿਹਾ ਹੈ। ਪਾਣੀ ਦਾ ਵਹਾਅ ਤੇਜ਼ ਹੈ ਤੇ ਔਰ ਮਤਲਬ ਜਿਹੜੀ ਇਹ ਸਾ- ਸਾਡੇ ਪਿੰਡ ਦੀ ਸੜਕ ਦਾ ਸੰਪਰਕ ਟੁੱਟਦਾ ਹੈ, ਇਹਦੇ ਵਿੱਚ ਇਸ ਮਾਰ ਹੇਠ ਪਿੰਡ ਆਉਂਦੇ ਨੇ ਨੌ ਬਰਾਮ ਸ਼ੇਰ ਸਿੰਘ ਵਾਲਾ ਅਜਾਬਾ, ਪਿੰਡ ਦੁੱਲੇ ਕੇ ਨੱਥੂ ਵਾਲੇ ਦਾ ਕੁਝ ਹਿੱਸਾ ਔਰ ਕੁਝ ਹਿੱਸਾ ਆਉਂਦਾ ਹੈ ਜੀ ਰਾਣਾ ਪੰਜਗਰਾਈਂ ਦਾ, ਬੁੱਧਾਂ ਵਾਲੇ ਝੁੱਗੇ ਔਰ ਪਿੰਡ ਮੂਸੇ ਵਾਲਾ, ਜਿਹਨੂੰ ਗੁੱਦੜ ਪੰਜਗਰਾਈਂ ਕਹਿ ਕਿਹਾ ਜਾਂਦਾ। ਇਸ ਏਰੀਏ ਦੇ ਵਿੱਚ ਕੋਈ ਪੁਲ ਨਾ ਹੋਣ ਕਰਕੇ ਜਿਹੜਾ ਇਹ ਪੰਜਾਂ ਸੱਤਾਂ ਪਿੰਡਾਂ ਦਾ ਸੰਪਰਕ ਟੁੱਟ ਜਾਂਦਾ ਔਰ ਇਸ ਥਾਂ 'ਤੇ ਇਕੱਲਾ ਇਹਨਾਂ ਪਿੰਡਾਂ ਦਾ ਹੀ ਸੰਪਰਕ ਨਹੀਂ ਟੁੱਟਦਾ, ਜਿਵੇਂ ਕਿ ਨਾਲ ਲੱਗਦੇ ਏਰੀਏ ਮਤਲਬ ਪਿੰਡ ਗਾਮੂ ਵਾਲਾ, ਮੋਹਣੇ ਵਾਲੇ ਝੁੱਗੇ, ਬਾੜੀਆਂ ਔਰ ਖੈਰੇ ਕੀ, ਨਾਲ ਲੱਗਦੇ ਪਿੰਡ ਜਿੱਦਾਂ ਨੂਰੇ ਕੀ, ਇਹਨਾਂ ਲੋਕਾਂ ਦੀਆਂ ਵੀ ਜ਼ਮੀਨਾਂ ਇੱਥੇ ਨੇ। ਇਹਨਾਂ ਸਾਰਿਆਂ ਦਾ ਸੰਪਰਕ ਟੁੱਟ ਜਾਂਦਾ, ਜਿਹੜਾ ਕਿ ਆਪਣੇ ਜ਼ਮੀਨ ਖੇਤ ਨੂੰ ਜਾਣ ਤੋਂ ਵੀ ਔਖੇ ਹੋ ਜਾਂਦੇ ਨੇ। ਅਸੀਂ ਮੌਜੂਦ ਸਰਕਾਰਾਂ ਅੱਗੇ ਔਰ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਨੇ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰਿਆਂ ਅੱਗੇ ਵੀ ਜੋ ਵੀ ਲੀਡਰ ਇੱਧਰ ਨੂੰ ਆਉਂਦੇ ਨੇ, ਪਹਿਲਾਂ ਇਸ ਚੀਜ਼ ਨੂੰ ਸੋਲਵ ਕਰੋ ਔਰ ਵੋਟਾਂ ਲੈ ਕੇ ਅੱਗੇ ਤੋਂ ਅੱਗੇ ਇਸ ਚੀਜ਼ ਦਾ ਅਜੇ ਤੱਕ ਹੱਲ ਨਹੀਂ ਹੋਇਆ। ਪਿਛਲੀਆਂ ਸੱਤਰ ਸਾਲਾਂ ਤੋਂ ਸਰਕਾਰਾਂ ਚੱਲ ਰਹੀਆਂ, ਜਿਹਦੇ ਬਾਰੇ ਅਸੀਂ ਪੁਲ ਬਾਰੇ ਬੜਾ ਹੀ ਜ਼ਿਆਦਾ ਜਿਹੜੀ ਵੀ ਸਰਕਾਰ ਆਉਂਦੀ ਹੈ ਉਹਨੂੰ ਆਪਣੀਆਂ ਅਪੀਲਾਂ ਜਾਂ ਬੇਨਤੀਆਂ ਕਰਕੇ ਥੱਕ ਜਾਂਦੇ ਹਾਂ। ਔਰ ਸਾਡੀ ਬੇਨਤੀ ਹੈ ਕਿ ਇਹ ਸਾਡੀ ਬੇਨਤੀ ਨੂੰ ਸਵੀਕਾਰ ਕਰੋ ਅਤੇ ਇੱਥੋਂ ਪੁਲ ਦਿੱਤਾ ਜਾਵੇ। ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਕੱਲ੍ਹ ਇਹ ਜਿਹੜੀ ਸੜਕ ਸੀਗੀ ਬਿਲਕੁਲ ਖਾਲੀ ਸੀਗੀ, ਅੱਜ ਸੜਕ 'ਤੇ ਤਿੰਨ ਫੁੱਟ ਦੇ ਕਰੀਬ ਪਾਣੀ ਹੈ, ਢਾਈ ਤਿੰਨ ਫੁੱਟ ਦੇ ਕਰੀਬ। ਕੱਲ੍ਹ ਤੱਕ ਇਹ ਹੋਰ ਵਧੇਗਾ। ਇਹ ਵਹਾਅ ਅਜੇ ਤਾਂ ਪੁੱਠਾ ਚੱਲ ਰਿਹਾ ਹੈ, ਪਾਕਿਸਤਾਨ ਵਾਲੇ ਪਾਸੋਂ ਨੂੰ ਆਇਆ। ਜੇ ਉਧਰਲੇ ਪਾਸੋਂ ਉੱਤੋਂ ਸਿੱਧਾ ਵਹਾਅ ਚੱਲਦਾ ਤੇ ਇਹ ਪਾਣੀ ਇਸ ਟਾਈਮ ਤੁਸੀਂ ਆਹ ਦੇਖ ਰਹੇ ਹੋ ਜਿਹੜੀ ਕਿਨਾਰਾ ਹੈ, ਇਹ ਕਿਨਾਰੇ ਤੋਂ ਵੀ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਫਿਰ ਸਾਰੇ ਹੀ ਖੇਤ ਜਿਹੜੇ ਆ ਡੁੱਬ ਜਾਂਦੇ ਆ। ਹੁਣ ਤਾਂ ਖੇਤ ਵਿੱਚ ਜਿਹੜਾ ਉਹ ਅਗਲੇ ਬੰਨੇ ਤੱਕ ਲੱਗਦੀ ਫਾਟ ਦੀ ਜਿਹੜੀ ਕਿਨਾਰੀ ਹੈ, ਉੱਥੋਂ ਤੱਕ ਖੇਤ ਵਿੱਚ ਆਏ ਆ। ਔਰ ਜਦੋਂ ਇਹ ਪਾਣੀ ਦਾ ਵਹਾਅ ਚੜ੍ਹਦਾ ਅਤੇ ਫਿਰ ਸਾਰੇ ਖੇਤ ਤਬਾਹ ਹੋ ਜਾਂਦੇ ਆ। ਅਸੀਂ ਜ਼ਿਆਦਾ ਬੇਨਤੀ ਤਾਂ ਕਰਦੇ ਹਾਂ, ਜਿਹੜਾ ਸਾਡੇ ਪਿੰਡਾਂ ਦਾ ਸੰਪਰਕ ਟੁੱਟਦਾ, ਉਸ ਵਾਸਤੇ ਸਾਨੂੰ ਪੁਲ ਦਿੱਤਾ ਜਾਵੇ, ਜਿੱਦਾਂ ਕਿ ਪਿੰਡ ਫੂਲੇਵਾਲਾ ਨੂੰ ਪੁਲ ਦਿੱਤਾ ਗਿਆ ਸੀ। ਕੱਲ੍ਹ ਸੜਕ ਚੱਲਦੀ ਸੀ, ਅੱਜ ਸੜਕ ਬੰਦ ਹੈ। ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਾਡੇ YouTube channel 'ਤੇ ਵੀ ਚੱਲੇਗੀ ਵੀਡੀਓ, ਫੇਸਬੁੱਕ ਪੇਜ 'ਤੇ ਵੀ ਚੱਲੇਗੀ, ਇੰਸਟਾਗ੍ਰਾਮ 'ਤੇ ਵੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਸਾਡੀ ਇਹ ਜਿਹੜੀ ਹੈ ਪੁਲ ਵਾਲੀ ਹੈ ਗੁਹਾਰ ਸਰਕਾਰ ਤੱਕ ਪਹੁੰਚ ਸਕਦੀ ਹੈ। ਧੰਨਵਾਦ ਜੀ।